Welcome back. ਤੇ ਅੱਜ ਅਸੀਂ ਕਰ ਰਹੇ ਹਾਂ ਪੰਜਾਬੀ ਦਾ ਐਸੇ। ਇਹਦਾ ਨਾਮ ਹੈ ਜੀ ਨਾਨਕ ਦੁਖੀਆ ਸਭ ਸੰਸਾਰ। ਫਟਾਫਟ ਸ਼ੁਰੂ ਕਰਦੇ ਹਾਂ। ਮੈਂ ਕੋਸ਼ਿਸ਼ ਕੀਤੀ ਹੈ ਈਜ਼ੀ ਤੋਂ ਈਜ਼ੀ ਲੈਂਗੁਏਜ ਵਿੱਚ ਇਹਨੂੰ ਬਣਾਉਣ ਦੀ। ਸਭ ਤੋਂ ਪਹਿਲਾਂ ਤੁਕ ਦਾ ਅਰਥ ਕੀ ਹੈ? ਨਾਨਕ ਦੁਖੀਆ ਸਭ ਸੰਸਾਰ ਤੁਕ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਉਚਾਰਨ ਕੀਤੀ ਗਈ ਹੈ। ਇਸ ਦਾ ਅਰਥ ਹੈ ਕਿ ਸਾਰਾ ਸੰਸਾਰ ਦੁੱਖਾਂ ਦਾ ਘਰ ਹੈ। ਇਸ ਜਗਤ ਵਿੱਚ ਸਾਰੇ ਪ੍ਰਾਣੀ ਦੁੱਖਾਂ ਵਿੱਚ ਘਿਰੇ ਹੋਏ ਹਨ ਤੇ ਕੋਈ ਵੀ ਸੁਖੀ ਨਹੀਂ ਹੈ। ਇਹ ਹੀ ਸਾਡੇ ਜੀਵਨ ਦੀ ਕੌੜੀ ਸੱਚਾਈ ਹੈ। ਨੈਕਸਟ ਹੈਡਿੰਗ ਕੀ ਹੋਏਗੀ ਜੀ? ਸੰਸਾਰ ਵਿੱਚ ਸਾਰੇ ਦੁਖੀ ਹਨ। ਇਸ ਜਗਤ ਵਿੱਚ ਸਭ ਦੁਖੀ ਹਨ, ਚਾਹੇ ਅਮੀਰ ਹੋਵੇ ਜਾਂ ਗਰੀਬ। ਅਮੀਰਾਂ ਕੋਲ ਆਰਾਮ ਦੇ ਸਾਰੇ ਸਾਧਨ ਹੁੰਦੇ ਹਨ। ਸਾਨੂੰ ਲੱਗਦਾ ਹੈ ਜਿਵੇਂ ਇਹਨਾਂ ਨੂੰ ਕੋਈ ਵੀ ਦੁੱਖ ਨਹੀਂ, ਪਰ ਸਾਡੀ ਇਹ ਸੋਚ ਗਲਤ ਹੁੰਦੀ ਹੈ, ਕਿਉਂਕਿ ਪੈਸੇ ਨਾਲ ਸੰਸਾਰ ਦੇ ਸਾਰੇ ਪਦਾਰਥ ਖਰੀਦੇ ਜਾ ਸਕਦੇ ਹਨ, ਪਰ ਮਨ ਦੀ ਸ਼ਾਂਤੀ ਨਹੀਂ ਖਰੀਦੀ ਜਾ ਸਕਦੀ। ਦੂਜੇ ਪਾਸੇ ਗਰੀਬ ਲੋਕ ਆਰਥਿਕ ਤੰਗੀਆਂ ਕਾਰਨ ਪਰੇਸ਼ਾਨ ਅਤੇ ਦੁਖੀ ਹਨ। ਉਹਨਾਂ ਕੋਲੋਂ ਰੋਜ਼ ਦੇ ਘਰ ਦੇ ਸਮਾਨ ਦੀ ਪੂਰਤੀ ਹੀ ਨਹੀਂ ਹੋ ਸਕਦੀ। ਕਈ ਦੁੱਖ ਅਜਿਹੇ ਹਨ ਜੋ ਅਮੀਰਾਂ ਅਤੇ ਗਰੀਬਾਂ ਦੇ ਸਾਂਝੇ ਹੁੰਦੇ ਹਨ, ਜਿਵੇਂ ਭਿਆਨਕ ਬਿਮਾਰੀਆਂ, ਦੁਰਘਟਨਾਵਾਂ ਆਦਿ। तो बेसिकली हमने ये बताया है कि सारा संसार ही दुखी है। पहले अमीर भी दुखी हैं, फिर गरीब भी दुखी हैं और कई दुख होते हैं जो अमीरों और गरीबों के मिलके होते हैं। Then ਦੁੱਖਾਂ ਦਾ ਮੂਲ ਕਾਰਨ। ਗੁਰਬਾਣੀ ਵਿੱਚ ਦੱਸਿਆ ਗਿਆ ਹੈ ਕਿ ਹੰਕਾਰ, ਈਰਖਾ ਅਤੇ ਇੱਛਾਵਾਂ ਹੀ ਸਾਰੇ ਦੁੱਖਾਂ ਦਾ ਕਾਰਨ ਹਨ। ਜਦੋਂ ਮਨੁੱਖ ਦੀ ਇੱਛਾਵਾਂ ਦੀ ਪੂਰਤੀ ਨਹੀਂ ਹੁੰਦੀ ਤਾਂ ਉਹ ਦੁਖੀ ਹੋ ਜਾਂਦਾ ਹੈ, ਪਰ ਜੇ ਉਸ ਦੀ ਇੱਛਾਵਾਂ ਦੀ ਪੂਰਤੀ ਹੋ ਜਾਵੇ ਤਾਂ ਉਸ ਵਿੱਚ ਹੰਕਾਰ ਆ ਜਾਂਦਾ ਹੈ, ਮੀਨਸ ਪ੍ਰਾਊਡਨੈਸ ਦੀ ਫੀਲਿੰਗ ਆ ਜਾਂਦੀ ਹੈ। ਉਹ ਰੱਬ ਨੂੰ ਭੁੱਲ ਜਾਂਦਾ ਹੈ ਅਤੇ ਫਿਰ ਦੁੱਖ ਝੱਲਦਾ ਹੈ। तो भगवान को भूल जाते हैं हम जब सुख मिलते हैं, बट अल्टीमेटली फिर से कोई ना कोई दुख आ जाता है तो हम फिर से दुखी हो जाते हैं। ਦੁੱਖ ਸੁੱਖ ਜੀਵਨ ਦਾ ਹਿੱਸਾ ਹਨ। ਜੀਵਨ ਦੀ ਸੱਚਾਈ ਇਹ ਹੈ ਕਿ ਸੁੱਖ ਅਤੇ ਦੁੱਖ ਜੀਵਨ ਦਾ ਹਿੱਸਾ ਹਨ। ਇਸ ਲਈ ਮਨੁੱਖ ਨੂੰ ਦੁੱਖਾਂ ਤੋਂ ਘਬਰਾਉਣਾ, ਉਸ ਨੂੰ ਡਟ ਕੇ ਦੁੱਖਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਮਨੁੱਖ ਨੂੰ ਉਹਨਾਂ ਮਹਾਂਪੁਰਖਾਂ ਨੂੰ ਯਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਆਪਣੇ ਮਨੁੱਖੀ ਜੀਵਨ ਵਿੱਚ ਦੁੱਖ ਝੱਲੇ। ਜਿਵੇਂ अब ये एग्जाम्पल्स हैं। ਸ਼੍ਰੀ ਰਾਮਚੰਦਰ ਜੀ ਨੇ ਬਨਵਾਸ ਕੱਟਿਆ। ਪਾਂਡਵਾਂ ਨੇ ਭਰਾਵਾਂ ਦੀ ਦੁਸ਼ਮਣੀ ਸਹਾਰੀ, मीन्स पांडवों और जो कौरव थे, वो दोनों भाई भाई थे ना आपस में, तो मतलब कज़न्स थे, पर फिर भी आपस में दुश्मनी हुई उनकी। ਸ਼ਾਹਜਹਾਂ ਨੂੰ ਪੁੱਤਰਾਂ ਦੀ ਕੈਦ ਵਿੱਚ ਰਹਿਣਾ ਪਿਆ। ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਿਆ, ਯਾਨੀ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ ਆਦਿ। ਇਹਨਾਂ ਸਭ ਮਹਾਂਪੁਰਖਾਂ ਨੇ ਦੁੱਖ ਵਿੱਚ ਵੀ ਪਰਮਾਤਮਾ ਦਾ ਸਿਮਰਨ ਨਹੀਂ ਛੱਡਿਆ, ਮਤਲਬ ਪਰਮਾਤਮਾ ਦਾ ਨਾਂ ਲੈਣਾ ਨਹੀਂ ਛੱਡਿਆ ਅਤੇ ਦੁੱਖਾਂ ਨੂੰ ਹੱਸ ਕੇ ਸਹਿਆ ਜਾਂ ਸਹਿ ਲਿੱਤਾ। ਨੈਕਸਟ ਹੈਡਿੰਗ ਹੈ ਜੀ, ਰੱਬ ਦਾ ਨਾਂ ਦੁੱਖਾਂ ਦਾ ਸਹਾਰਾ। ਸੁੱਖ ਵੇਲੇ ਸਾਰੇ ਜਾਂ ਸਭ ਲੋਕ ਆਪਣੇ ਬਣ ਜਾਂਦੇ ਹਨ, ਪਰ ਦੁੱਖ ਜਦੋਂ ਪਰ ਜਦੋਂ ਦੁੱਖਾਂ ਦਾ ਘੇਰਾ ਪੈਂਦਾ ਹੈ ਤਾਂ ਸਾਰੇ ਸੰਬੰਧੀ ਵੀ ਸਾਥ ਛੱਡ ਜਾਂਦੇ ਹਨ। ਇਸ ਵੇਲੇ ਇੱਕੋ ਆਸਰਾ ਹੁੰਦਾ ਹੈ, ਪਰਮਾਤਮਾ ਦਾ ਨਾਂ। ਸਾਨੂੰ ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ, ਮੀਨਸ ਰੱਬ ਦੇ ਅਕੋਰਡਿੰਗਲੀ ਜਿਵੇਂ ਚੱਲ ਰਿਹਾ ਹੈ ਉੱਦਾਂ ਹੀ ਰਹੋ ਅਤੇ ਉਸ ਦੇ ਭਾਣੇ ਨੂੰ ਮੰਨਣਾ ਚਾਹੀਦਾ ਹੈ, ਮਤਲਬ ਰੱਬ ਦੇ ਕਹੇ ਨੂੰ ਮੰਨਣਾ ਚਾਹੀਦਾ ਹੈ। ਇਸ ਨਾਲ ਹੀ ਦੁੱਖਾਂ ਤੋਂ ਸ਼ਕਤੀ ਮਿਲਦੀ ਹੈ। ਹੁਣ ਲਾਸਟ ਆ ਗਿਆ ਜੀ, ਸਾਰੰਸ਼ ਕੀ ਹੈ? ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਦੁੱਖ ਅਤੇ ਸੁੱਖ ਸਾਡੇ ਜੀਵਨ ਦਾ ਹਿੱਸਾ ਹਨ। ਸਾਨੂੰ ਦੁੱਖਾਂ ਤੋਂ ਘਬਰਾਉਣਾ ਨਹੀਂ ਚਾਹੀਦਾ, ਪਰ ਉਹਨਾਂ ਨੂੰ ਜੀਵਨ ਦਾ ਹਿੱਸਾ ਮੰਨ ਕੇ ਸਵੀਕਾਰ ਕਰਨਾ ਚਾਹੀਦਾ ਹੈ। ਮਹਾਂਪੁਰਖਾਂ ਦੇ ਜੀਵਨ ਤੋਂ ਹਿੰਮਤ ਅਤੇ ਪ੍ਰੇਰਣਾ ਲੈਣੀ ਚਾਹੀਦੀ ਹੈ। ਮੋਹ ਮਾਇਆ ਦਾ ਤਿਆਗ ਕਰਨਾ ਚਾਹੀਦਾ ਹੈ ਤੇ ਪਰਮਾਤਮਾ ਨੂੰ ਹਮੇਸ਼ਾ ਯਾਦ ਕਰਨਾ ਚਾਹੀਦਾ ਹੈ। ਇਹ ਹੈ ਜੀ ਸਾਡਾ ਐਸੇ, ਨਾਨਕ ਦੁਖੀਆ ਸਭ ਸੰਸਾਰ। ਤੇ I think ਇਹ ਲੈਂਥ ਵੀ ਸਫੀਸ਼ੀਐਂਟ ਹੈ ਔਰ ਮੈਂ ਇੱਕ ਵਾਰੀ ਆਪਣਾ ਫੋਨ ਵੀ ਕਰ ਦਿੰਦੀ ਹਾਂ, ਜੇ ਤੁਸੀਂ ਸਕਰੀਨਸ਼ਾਟ ਲੈਣਾ ਚਾਹੁੰਦੇ ਹੋ ਤਾਂ। This is page number 1. ਜੇ ਤੁਸੀਂ ਸਕਰੀਨਸ਼ਾਟ ਲੈਣਾ ਤਾਂ ਲੈ ਸਕਦੇ ਹੋ ਪ੍ਰਿੰਟ ਦੇ ਲਈ। Second page is this. Next ਹੈ ਜੀ ਪੇਜ ਨੰਬਰ 3। Then ਹੈ ਪੇਜ ਨੰਬਰ 4 ਔਰ ਹੈ ਪੇਜ ਨੰਬਰ 5। 5 ਮਿੰਟ ਵੀ ਨਹੀਂ ਲੱਗੇ, ਪਰ ਯਾਦ ਤੁਸੀਂ ਇੱਕ ਵਾਰੀ ਬਸ ਦਿਮਾਗ 'ਚ ਪੁਆਇੰਟ ਰੱਖਣੇ ਆ ਔਰ ਹੈਡਿੰਗਸ ਥੋੜ੍ਹੀ ਜਿਹੀ ਯਾਦ ਰੱਖਣੀਆਂ ਨੇ। ਬਾਕੀ ਤਾਂ ਆਪਣੀ ਲੈਂਗੁਏਜ ਵਿੱਚ ਵੀ ਬਣਾ ਸਕਦੇ ਹਾਂ ਆਪਾਂ।